ਲੋਕ ਸਭਾ ਚੋਣਾਂ ਦੇ ਚੱਲਦਿਆਂ ਅੰਮ੍ਰਿਤਸਰ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਹੋਰ ਮਜ਼ਬੂਤੀ ਮਿਲੀ, ਜਦੋਂ ਅੰਮ੍ਰਿਤਸਰ ਤੋਂ ਸਾਬਕਾ ਡਿਪਟੀ ਮੇਅਰ ਅਵਿਨਾਸ਼ ਜੌਲੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਛੱਡ ਕੇ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਿਲ ਹੋ ਗਏ। ਇਸ ਮੌਕੇ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਸਹਿ ਪ੍ਰਭਾਰੀ ਨਰਿੰਦਰ ਰੈਣਾ ਅਤੇ ਸਾਬਕਾ ਰਾਜ ਸਭਾ ਸਾਂਸਦ ਸ਼ਵੇਤ ਮਲਿਕ ਨੇ ਸਰੋਪਾ ਪਾ ਕੇ ਉਹਨਾਂ ਦਾ ਪਾਰਟੀ ਵਿੱਚ ਸਵਾਗਤ ਕੀਤਾ। ਇਸ ਮੌਕੇ ਨਰਿੰਦਰ ਰੈਣਾ ਨੇ ਗੱਲਬਾਤ ਕਰਦਿਆਂ ਕਿਹਾ ਕਿ ਪੰਜ ਵਾਰ ਕੌਂਸਲਰ ਅਤੇ ਇੱਕ ਵਾਰ ਡਿਪਟੀ ਮੇਅਰ ਰਹੇ ਅਵਿਨਾਸ਼ ਜੌਲੀ ਦੇ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਿਲ ਹੋਣ ਨਾਲ ਪਾਰਟੀ ਦੀ ਜਿੱਤ ਯਕੀਨੀ ਹੋ ਗਈ ਹੈ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਸਰਕਾਰ ਵੱਲੋਂ ਸ਼ੁਰੂ ਕੀਤੀਆਂ ਗਈਆਂ ਲੋਕਪੱਖੀ ਨੀਤੀਆਂ ਕਾਰਨ ਬਹੁਤ ਸਾਰੀਆਂ ਪਾਰਟੀਆਂ ਦੇ ਆਗੂ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਿਲ ਹੋ ਰਹੇ ਹਨ। ਇਸ ਮੌਕੇ ਤੇ ਅਵਿਨਾਸ਼ ਜੌਲੀ ਨੇ ਸੰਬੋਧਨ ਕਰਦਿਆਂ ਕਿਹਾ ਕਿ ਉਹਨਾਂ ਦੇ ਰਾਜਨੀਤਿਕ ਕਰੀਅਰ ਦੀ ਸ਼ੁਰੂਆਤ ਭਾਰਤੀ ਜਨਤਾ ਪਾਰਟੀ ਤੋਂ ਹੀ ਸ਼ੁਰੂ ਹੋਈ ਸੀ ਅਤੇ ਅੱਜ ਉਹ ਫਿਰ ਇਸ ਪਾਰਟੀ ਦੀ ਸੇਵਾ ਲਈ ਹਾਜ਼ਰ ਹਨ। ਉਹਨਾਂ ਕਿਹਾ ਕਿ ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਲੋਕਾਂ ਦੇ ਹਿੱਤਾਂ ਲਈ ਹਨ ਅਤੇ ਹਲਕੇ ਦਾ ਵਿਕਾਸ ਕਰਾਉਣਾ ਇਸ ਪਾਰਟੀ ਦੀ ਪਹਿਲਕਦਮੀ ਹੈ। ਉਹਨਾਂ ਕਿਹਾ ਕਿ ਅੰਮ੍ਰਿਤਸਰ ਲੋਕ ਸਭਾ ਹਲਕੇ ਦੇ ਵੋਟਰ ਵੱਡੀ ਲੀਡ ਨਾਲ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਨੂੰ ਜਿਤਾਉਣਗੇ। ਇਸ ਮੌਕੇ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸਿੰਘ ਸੰਧੂ, ਗੁਰਪ੍ਰਤਾਪ ਸਿੰਘ ਟਿੱਕਾ, ਰਾਕੇਸ਼ ਗਿੱਲ, ਰਾਜੇਸ਼ ਹਨੀ, ਹਰਜਿੰਦਰ ਸਿੰਘ ਠੇਕੇਦਾਰ, ਗੌਤਮ ਅਰੋੜਾ, ਪਵਨ ਕੁੰਦਰਾ, ਡਾਕਟਰ ਰਾਮ ਚਾਵਲਾ ਅਤੇ ਅਜੇ ਬੀਰਪਾਲ ਸਿੰਘ ਰੰਧਾਵਾ ਸਣੇ ਵੱਡੀ ਗਿਣਤੀ ਵਿੱਚ ਭਾਜਪਾ ਆਗੂ ਅਤੇ ਵਰਕਰ ਮੌਜੂਦ ਸਨ।
ਅੱਜ ਬੜਾ ਖੁਸ਼ੀ ਦਾ ਦਿਨ ਹੈ ਕਿ ਅਵਿਨਾਸ਼ ਜੌਲੀ ਜੀ ਨੇ, ਜਿਹੜੇ ਕਿ ਇੱਥੇ ਪੂਰਵ ਡਿਪਟੀ ਮੇਅਰ ਰਹੇ, ਪੰਜ ਵਾਰ ਕੌਂਸਲਰ ਰਹੇ ਔਰ ਇੱਥੇ ਦੇ ਬੜੇ ਦਮਦਾਰ ਨੇਤਾ ਹਨ, ਉਹਨਾਂ ਨੇ ਅੱਜ ਅਕਾਲੀ ਦਲ ਛੋੜ ਕੇ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ। ਭਾਰਤੀ ਜਨਤਾ ਪਾਰਟੀ ਦੇ ਵਿੱਚ ਇਹਨਾਂ ਦਾ ਸਵਾਗਤ ਹੈ, ਇਹਨਾਂ ਦਾ welcome ਹੈ ਔਰ ਇਹਨਾਂ ਦੇ ਆਉਣ ਦੇ ਨਾਲ ਅੱਜ ਅੰਮ੍ਰਿਤਸਰ ਦੇ ਵਿੱਚ ਬੀਜੇਪੀ ਮਜ਼ਬੂਤ ਹੋਈ ਹੈ। ਔਰ ਮੈਨੂੰ ਵਿਸ਼ਵਾਸ ਹੈ, ਜਿਸ ਤਰ੍ਹਾਂ ਅੰਮ੍ਰਿਤਸਰ ਔਰ ਪੂਰੇ ਪੰਜਾਬ ਦੇ ਵਿੱਚ social leader, political leader Bharatiya Janata party join ਕਰੇ ਕਰਦੇ ਹਨ, ਇਸ ਵਾਰ ਬੀਜੇਪੀ ਅੰਮ੍ਰਿਤਸਰ ਦੀ ਸੀਟ ਤੇ ਜਿੱਤੇਗੀ, ਬਾਕੀ ਪੰਜਾਬ ਦੇ ਵਿੱਚ ਵੀ ਕਈ ਸੀਟਾਂ ਜਿੱਤੇਗੀ। ਔਰ ਮੈਂ ਦੁਬਾਰਾ ਇਹਨਾਂ ਦਾ ਬੜਾ welcome ਕਰਨਾ, ਇਹਨਾਂ ਦਾ ਸਵਾਗਤ ਕਰਨਾ, ਕਿਉਂਕਿ 10 ਸਾਲ ਜਿਸ ਤਰ੍ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਦੇਸ਼ ਦੇ ਵਿੱਚ ਕੰਮ ਕੀਤਾ ਹੈ, ਜਿਸ ਤਰ੍ਹਾਂ ਉਹਨਾਂ ਨੇ ਸਮਾਜ ਦੀ ਡਿਵੈਲਪਮੈਂਟ ਕੀਤੀ, ਸਕੀਮ ਚਲਾਈਆਂ, ਅੱਜ ਦੇਸ਼ ਦੇ ਵਿੱਚ 25 ਕਰੋੜ ਲੋਕ ਗਰੀਬੀ ਰੇਖਾ ਤੋਂ ਉੱਪਰ ਉੱਠੇ। ਜਿਸ ਤਰ੍ਹਾਂ ਉਹਨਾਂ ਨੇ ਇਸ ਵਾਰ ਪੂਰੇ ਦੇਸ਼ ਦੀ ਜਿਹੜੀ ਸੰਸਕ੍ਰਿਤੀ ਹੈ ਦੁਨੀਆ ਦੇ ਵਿੱਚ ਲੈ ਗਏ। ਤੁਸੀਂ ਦੇਖੋਗੇ ਯੂਏਈ ਦੇ ਵਿੱਚ ਵੀ ਵੈਭਵ ਮੰਦਿਰ ਦਾ ਨਿਰਮਾਣ ਕੀਤਾ। ਨਾਲ ਦੇਖੋ ਡੇਰਾ ਬਾਬਾ ਨਾਨਕ ਕਰਤਾਰਪੁਰ ਕੋਰੀਡੋਰ ਖੋਲ੍ਹਿਆ, ਵੀਰ ਬਾਲ ਦਿਵਸ ਮਨਾਇਆ, ਆਪਣਾ ਭਗਵਾਨ ਰਾਮ ਦਾ ਭਵਯ ਮੰਦਿਰ ਬਣਾਇਆ 500 ਸਾਲ ਦੇ ਬਾਅਦ। ਇਸ ਦੇਸ਼ ਦੀ ਸੰਸਕ੍ਰਿਤੀ ਨੂੰ ਦੁਨੀਆ ਦੇ ਵਿੱਚ ਲੈ ਗਏ। ਅੱਜ ਯੋਗ ਪੂਰੀ ਦੁਨੀਆ ਮਨਾ ਰਹੀ ਹੈ, ਸਾਡੀ ਇਕਾਨਮੀ ਵੀ ਵਧੇ ਕਰਦੀ ਹੈ ਪੂਰੀ ਦੁਨੀਆ ਦੇ ਵਿੱਚ। ਅੱਜ ਦੁਨੀਆ ਦੇ ਵਿੱਚ ਅਸੀਂ ਪੰਜਵੇਂ ਨੰਬਰ ਤੇ ਆ ਗਏ ਇਕਾਨਮੀ 'ਚ। ਅੰਗਰੇਜ਼ਾਂ ਨੇ ਸਾਡੇ ਉੱਪਰ 200 ਸਾਲ ਰਾਜ ਕੀਤਾ, ਉਹ ਸਾਡੇ ਕੋਲੋਂ ਪਿੱਛੇ ਚਲੇ ਗਏ। ਅੱਜ ਸਾਡੀ ਜੀਡੀਪੀ ਬੜੀ ਰਫ਼ਤਾਰ ਦੇ ਨਾਲ ਵਧੇ ਕਰਦੀ ਹੈ। ਜਿਸ ਤਰ੍ਹਾਂ ਪ੍ਰਧਾਨ ਮੰਤਰੀ ਜੀ ਨੇ 10 ਸਾਲ ਦੇਸ਼ 'ਚ ਕੰਮ ਕੀਤਾ, ਅਸੀਂ ਉਹਨਾਂ ਦੇ ਕੰਮ ਦੇ ਉੱਪਰ ਵੋਟ ਮੰਗੇ ਕਰਨੇ ਹਾਂ ਔਰ ਪੂਰੇ ਦੇਸ਼ ਦੇ ਵਿੱਚ ਮਾਹੌਲ ਹੈ ਕਿ ਨਰਿੰਦਰ ਮੋਦੀ ਜੀ ਦੁਬਾਰਾ ਦੇਸ਼ ਦੇ ਤੀਸਰੀ ਵਾਰ ਪ੍ਰਧਾਨ ਮੰਤਰੀ ਬਣਨਗੇ। ਔਰ ਮੈਨੂੰ ਵਿਸ਼ਵਾਸ ਹੈ ਕਿ ਅੰਮ੍ਰਿਤਸਰ ਦੀ ਸੀਟ ਵੀ ਅਸੀਂ ਕੱਢਾਂਗੇ। ਜਿਸ ਤਰ੍ਹਾਂ ਸਾਰੇ ਤੁਸੀਂ ਦੇਖੇ ਕਰਦੇ ਹੋ, ਕਾਰਜਕਰਤਾ ਦੇ ਵਿੱਚ ਜਿੰਨਾ ਜੋਸ਼ ਹੈ, ਤੇ ਮੈਨੂੰ ਪੂਰਾ ਵਿਸ਼ਵਾਸ ਹੈ ਇਹਨਾਂ ਦੇ ਆਉਣ ਦੇ ਨਾਲ ਸਾਡੀ ਪਾਰਟੀ ਹੋਰ ਮਜ਼ਬੂਤ ਹੋਈ ਹੈ ਔਰ ਅਸੀਂ ਬੜੀ ਲੀਡ ਦੇ ਨਾਲ ਅੰਮ੍ਰਿਤਸਰ ਦੀ ਸੀਟ ਨੂੰ ਜਿੱਤਾਂਗੇ।
ਭਾਰਤੀ ਜਨਤਾ ਪਾਰਟੀ ਤੇ ਮੇਰੇ ਕਣ ਕਣ 'ਚ ਸਮਾਈ ਹੋਈ ਹੈ।
ਘਰ ਵਾਪਸੀ ਹੋਈ ਹੈ।
ਬਾਈ ਬਰਥ ਮੈਂ ਭਾਰਤੀ ਜਨਤਾ ਪਾਰਟੀ ਦਾ ਸੀਗਾ, ਕੁਝ ਡਿਫਰੈਂਸਿਸ ਹੋਣ ਕਰਕੇ ਥੋੜਾ ਰਿਹਾ, ਪਰ ਜਿਹੜਾ ਮੇਰੀ ਆਤਮਾ ਸੀ, ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਹੀ ਸੀਗੀ। ਕਦੀ ਜਿਹੜਾ ਮੇਰਾ ਵੋਟ ਹੈ, ਜਦੋਂ ਮੈਂ ਆਪਣੀ ਜਿਹੜੀ ਇੰਡੀਪੈਂਡੈਂਟ ਇਲੈਕਸ਼ਨ, ਕੋਈ ਸੌਖਾ ਕੰਮ ਨਹੀਂ ਹੈ, ਐਡਾ ਵੱਡਾ ਸੰਘਰਸ਼ ਕਰਨਾ। 25-30 ਸਾਲ ਸੰਘਰਸ਼ ਕੀਤਾ ਹੈ ਔਰ ਇਕੱਲਿਆਂ ਰਹਿ ਕੇ ਸੰਘਰਸ਼ ਕੀਤਾ ਔਰ ਪਾਰਟੀ ਨੂੰ ਛੱਡਿਆ ਵੀ ਨਹੀਂ, ਪਾਰਟੀ ਨੂੰ ਛੱਡਿਆ ਵੀ ਨਹੀਂ।
ਇਹ ਵੀ ਸਾਡੇ
ਪਾਰਟੀ ਦੀ ਸੇਵਾ ਵੀ ਕਰਦਾ ਰਿਹਾ। ਪਰ ਮੇਰਾ ਮਿਸ਼ਨ ਇੱਕੋ ਹੀ ਹੈ ਬਈ ਜੇ ਅਸੀਂ ਰਾਜਨੀਤੀ ਵਿੱਚ ਆਏ ਹਾਂ ਤੇ ਆਪਾਂ ਨਿਸਵਾਰਥ ਹੋ ਕੇ ਲੋਕਾਂ ਦੀ ਸੇਵਾ ਕਰੀਏ, ਲੋਕਾਂ ਦੇ ਕੰਮ ਆਈਏ, ਜੋ ਲੋਕਾਂ ਦੇ ਦੁੱਖ ਦਰਦ ਹੈ ਉਹਨਾਂ ਵਿੱਚ ਆਪਣਾ ਜੋ ਯੋਗਦਾਨ ਹੈ ਉਹਨੂੰ ਪਾਈਏ ਸਮਾਜ ਦੇ ਵਿੱਚ ਔਰ ਸ਼ਹਿਰ ਨੂੰ ਵਧੀਆ ਬਣਾਉਣ ਦੇ ਵਾਸਤੇ ਪ੍ਰਯਾਸ ਕਰੀਏ। ਜਿਹੜਾ ਕੋਈ ਗਲਤ ਰਸਤੇ ਤੁਰ ਵੀ ਪਿਆ, ਉਹਨੂੰ ਸਿੱਧੇ ਰਸਤੇ ਲਿਆਉਣ ਵਾਸਤੇ ਮੇਰਾ ਜੋ ਸਹਿਯੋਗ ਹੈ ਉਹ ਚੱਲਦਾ ਰਿਹਾ ਹੈ। ਚਾਹੇ ਕੋਈ ਧਾਰਮਿਕ ਕੰਮ ਹੋਵੇ, ਸਮਾਜਿਕ ਕੰਮ ਹੋਵੇ, ਹਰ ਜਗ੍ਹਾ ਤੇ ਵੱਧ ਚੜ੍ਹ ਕੇ ਹਿੱਸਾ ਲਿਆ। ਅੱਜ ਜਿੱਥੇ ਜੌਲੀ ਦਾ ਨਾਂ ਆ ਜਾਂਦਾ, ਉੱਥੇ ਪਾਰਟੀਆਂ ਸਾਰੀਆਂ ਖਤਮ ਹੋ ਜਾਂਦੀਆਂ, ਕੋਈ ਕਿਸੇ ਪਾਰਟੀ ਦਾ ਨਾਂ ਨਹੀਂ ਲੈਂਦਾ। ਜਦੋਂ ਜੌਲੀ ਆ ਗਿਆ, ਜੋ ਜੌਲੀ ਨੇ ਕਹਿਤਾ, ਚਾਹੇ ਉਹ ਕਿੰਨਾ ਕੱਟੜ, ਭਾਵੇਂ ਕਾਂਗਰਸੀ ਹੋਵੇ, ਭਾਵੇਂ ਅਕਾਲੀ ਦਲ ਹੋਵੇ, ਜਦੋਂ ਜੌਲੀ ਦਾ ਨਾਂ ਆ ਗਿਆ, ਜੌਲੀ ਦੇ ਨਾਲ ਲੋਕ ਜੁੜਦੇ ਆ। ਜੌਲੀ ਦੇ ਕੰਮ ਨੂੰ ਦੇਖਿਆ, ਜੌਲੀ ਨੇ ਸਾਰਿਆਂ ਦੇ ਨਾਲ ਪਿਆਰ ਕੀਤਾ। ਕੋਈ ਮੇਰਾ ਵਿਰੋਧੀ ਵੀ ਹੋਵੇ, ਮੈਂ ਉਹਦਾ ਵੀ ਡਟ ਕੇ ਕੰਮ ਕੀਤਾ। ਅੱਜ ਉਸ ਕਰਕੇ ਜਿਹੜੇ ਲੋਕ ਹੈ ਉਹ ਮੇਰੇ ਨਾਲ ਜੁੜੇ ਆ। ਔਰ ਤੁਸੀਂ ਆਉਣ ਵਾਲਾ ਸਮੇਂ ਦੇਖੋਗੇ, ਇਹ 5, 7, 10 ਦਿਨਾਂ ਦੇ ਵਿੱਚ ਇਸ ਸ਼ਹਿਰ ਦੇ ਵਿੱਚ ਬੀਜੇਪੀ ਬੀਜੇਪੀ ਹੋਏਗੀ। ਔਰ ਜਿਹੜੇ ਵੱਡੇ ਵੱਡੇ ਆਪਣੇ ਆਪ ਨੂੰ ਕਹਿੰਦੇ ਸੀ ਵੀ ਅਸੀਂ ਕਾਂਗਰਸੀ ਹਾਂ ਜਾਂ ਅਦਰ ਪਾਰਟੀ 'ਚ ਹਾਂ, ਉਹ ਸਾਡੇ ਪਿਆਰ ਦੇ ਨਾਲ ਬੀਜੇਪੀ 'ਚ ਸ਼ਾਮਲ ਹੋਣਗੇ ਔਰ ਬੀਜੇਪੀ ਨੂੰ ਜਿਤਾਉਣ ਦੇ ਵਾਸਤੇ ਪੂਰਾ ਜੋ ਪ੍ਰਯਾਸ ਹੈ ਉਹ ਕਰਨਗੇ। ਔਰ ਆਉਣ ਵਾਲਾ ਸਮੇਂ ਜੋ ਹੈ ਸਾਡੇ ਸ਼ਹਿਰ ਦੇ ਵਾਸਤੇ ਬਹੁਤ ਵਧੀਆ ਸਮੇਂ ਆ ਰਿਹਾ ਹੈ।
ਸ੍ਰੀ ਅਵਿਨਾਸ਼ ਜੌਲੀ, ਜੋ ਕਿ ਪਹਿਲੋਂ ਪਾਰਸ਼ਦ ਵੀ ਰਹੇ, ਡਿਪਟੀ ਮੇਅਰ ਵੀ ਸਾਡੇ ਰਹੇ, ਉਹਨਾਂ ਦੇ ਆਉਣ ਨਾਲ ਜਿੱਥੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਮੂਲੀਅਤ ਕਰਨਾ ਬਹੁਤ ਵੱਡੀ ਜਿਹੜੀ ਖਾਸ ਤੌਰ ਤੇ ਇਸ ਇਸਲਾਮਾਬਾਦ ਤੇ ਸੈਂਟਰ ਹਲਕੇ ਦੇ ਵਿੱਚ ਵੀ, ਕਿਉਂਕਿ ਮੇਰੇ ਵੀਰ ਜੌਲੀ ਦਾ ਪਿਆਰ ਸਾਡੇ ਸਾਰਿਆਂ ਨਾਲ ਸੀ। ਸੋ ਅੱਜ ਬੜੀ ਖੁਸ਼ੀ ਦੀ ਗੱਲ ਹੈ ਵੀ ਉਹਨਾਂ ਦਾ ਜਿਹੜਾ ਪਿਆਰ ਹੈ, ਪ੍ਰਭਾਵ ਹੈ, ਉਹ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਤਰਨਜੀਤ ਸਿੰਘ ਸਿੱਧੂ ਨੂੰ ਜਿਤਾਉਣ ਵਾਸਤੇ ਹੋਰ ਸਹਾਈ ਹੋਊਗਾ। ਮੈਂ ਜਿੱਥੇ ਉਹਨਾਂ ਨੂੰ ਭਾਰਤੀ ਜਨਤਾ ਪਾਰਟੀ 'ਚ ਤੇ ਉਹਨਾਂ ਦੇ ਸਾਥੀ ਵੱਡੀ ਤਾਦਾਦ 'ਚ ਤੁਸੀਂ ਦੇਖ ਰਹੇ, ਵੱਡੀ ਤਾਦਾਦ 'ਚ ਉਹਨਾਂ ਦੇ ਸਾਥੀਆਂ ਨੇ ਵੀ ਜੁਆਇਨ ਕੀਤੀ। ਜੀ ਆਇਆਂ ਕਹਿੰਦਾ।